ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel bright Punjab ਤੇ। ਪਹਿਲਾਂ ਆਪਾਂ ਟੌਪਿਕ ਕਰਿਆ ਸੀ ਭਾਈ ਵੀਰ ਸਿੰਘ ਜੀ, ਫਿਰ ਉਸ ਤੋਂ ਬਾਅਦ ਕਰਿਆ ਸੀ ਪ੍ਰੋਫੈਸਰ ਪੂਰਨ ਸਿੰਘ ਜੀ। ਅੱਜ ਆਪਾਂ ਕਰਾਂਗੇ ਧਨੀ ਰਾਮ ਚਾਤ੍ਰਿਕ। ਜਿਵੇਂ ਕਿ ਤੁਸੀਂ ਬਹੁਤ ਸਾਰੇ ਐਗਜ਼ਾਮ ਪਹਿਲਾਂ ਪੇਪਰ ਏ ਵਾਲੇ ਦਿੱਤੇ ਹੋਣੇ ਜਾਂ ਕਿਸੇ ਨੇ ਕੋਈ ਮਾਸਟਰ ਕੇਡਰ ਦਿੱਤਾ ਹੋਣਾ, ਤਾਂ ਉਹਦੇ ਵਿੱਚ ਟੌਪਿਕ ਹੁੰਦਾ ਭਾਈ ਵੀਰ ਸਿੰਘ ਜੀ ਆਧੁਨਿਕ ਕਾਵਿ ਦੇ ਵਿੱਚ। ਇੰਪੋਰਟੈਂਟ ਹੈ ਦੋਨਾਂ ਦੇ ਲਈ, ਪੇਪਰ ਏ ਚਾਹੇ ਹੋਏ ਜਾਂ ਫਿਰ ਹੋਏ ਮਾਸਟਰ ਕੇਡਰ। ਤਾਂ ਭਾਈ ਵੀਰ ਸਿੰਘ ਆਪਾਂ ਕਰ ਲਿਆ ਸੀ, ਉਸ ਤੋਂ ਬਾਅਦ ਆਪਾਂ ਪ੍ਰੋਫੈਸਰ ਪੂਰਨ ਸਿੰਘ ਕਰ ਲਿਆ ਸੀ। ਉਹਨਾਂ ਦੀ ਤੁਕਾਂ ਮੈਂ ਤੁਹਾਨੂੰ ਭੇਜ ਦਾਂਗਾ, ਮੈਂ ਟੈਲੀਗ੍ਰਾਮ 'ਤੇ ਜਾਂ ਫਿਰ ਕੰਟੈਕਟ ਨੰਬਰ 'ਤੇ ਤੁਹਾਨੂੰ ਤੁਕਾਂ ਸ਼ੇਅਰ ਕਰ ਦਾਂਗਾ। ਅੱਜ ਆਪਾਂ ਟੌਪਿਕ ਕਰਦੇ ਹਾਂ ਧਨੀ ਰਾਮ ਚਾਤ੍ਰਿਕ। ਇਹਨਾਂ ਦਾ ਜੀਵਨ ਕਾਲ ਸੀ 1876 ਤੋਂ ਲੈ ਕੇ 1954 ਤੱਕ। ਧਨੀ ਰਾਮ ਚਾਤ੍ਰਿਕ, ਚਾਤ੍ਰਿਕ ਪਹਿਲੀ ਪੀੜ੍ਹੀ, ਬਸਤੀਵਾਦੀ ਕਾਲ। ਇਹਨਾਂ ਦਾ ਪਹਿਲਾ ਪਹਿਲਾ ਨਾਮ ਕੀ ਸੀ? ਹਰਧਨੀ। ਪਿੰਡ ਸੀ ਪਸੀਆਂ ਵਾਲਾ, ਪਸੀਆਂ, ਜ਼ਿਲ੍ਹਾ ਸਿਆਲਕੋਟ, ਸਿਆਲਕੋਟ। ਇਹ ਇਹਨਾਂ ਦੀ ਬੇਸਿਕ ਡਿਟੇਲ ਹੈ, ਬੇਸਿਕ ਜਾਣਕਾਰੀ। ਪ੍ਰਵਿਰਤੀ ਇਹਨਾਂ ਦੀ ਪੁੱਛ ਲੈਂਦੇ ਐਗਜ਼ਾਮ ਦੇ ਵਿੱਚ ਕਈ ਵਾਰ, ਮਾਸਟਰ ਕੇਡਰ 'ਚ ਇੰਪੋਰਟੈਂਟ ਹੋ ਜਾਂਦਾ ਹੈ ਪ੍ਰਵਿਰਤੀ ਵਾਲਾ। ਯਥਾਰਥਵਾਦੀ, ਯਥਾਰਥਵਾਦੀ, ਅਧਿਆਤਮਵਾਦੀ, ਆਸ਼ਾਵਾਦੀ। ਫਿਰ ਇਹਨਾਂ ਦਾ ਬਚਪਨ ਜੋ ਬੀਤਿਆ ਸੀ ਅੰਮ੍ਰਿਤਸਰ ਦੇ ਕਿਹੜੇ ਪਿੰਡ ਦੇ ਵਿੱਚ ਬੀਤਿਆ ਸੀ? ਲੋਪੋਕੇ, ਲੋਪੋਕੇ, ਲੋਪੋਕੇ ਚੁਗਾਵੇਂ, ਅੰਮ੍ਰਿਤਸਰ ਮਾਝੇ ਇਲਾਕੇ ਦੇ ਵਿੱਚ ਇਹਨਾਂ ਦਾ ਜਨਮ ਬੀਤਿਆ ਸੀ, ਬਚਪਨ। ਪ੍ਰਵਿਰਤੀ ਇੱਕ ਵਾਰ ਫਿਰ ਸੁਣ ਲਓ, ਯਥਾਰਥਵਾਦੀ, ਅਧਿਆਤਮਵਾਦੀ। ਪਹਿਲਾਂ ਆਪਾਂ ਟਿਕ ਕਰਾਂਗੇ ਯਥਾਰਥਵਾਦੀ ਸੀ, ਫਿਰ ਅਧਿਆਤਮਵਾਦੀ, ਆਸ਼ਾਵਾਦੀ। ਇਸ ਤੋਂ ਬਾਅਦ ਇਹਨਾਂ ਦਾ ਜੋ ਵਜ਼ੀਰ ਹਿੰਦ ਪ੍ਰੈਸ ਦੇ ਵਿੱਚ ਨੌਕਰੀ ਕੀਤੀ ਸੀ ਅੰਮ੍ਰਿਤਸਰ ਦੇ ਵਿੱਚ, ਇਹ ਕਦੋਂ ਕੀਤੀ ਸੀ? ਸਾਹਿਤ ਪੜ੍ਹਨ ਦੀ ਰੁਚੀ ਇੱਥੋਂ ਹੀ ਪੈਦਾ ਹੋਈ ਸੀ ਇਹਨਾਂ ਨੂੰ, ਸਾਹਿਤ ਪੜ੍ਹਨਾ ਸ਼ੁਰੂਆਤ ਕੀਤੀ ਸੀ ਜਿਹੜੀ ਇਹ 1891 ਦੇ ਵਿੱਚ ਇਹਨਾਂ ਨੇ ਵਜ਼ੀਰ ਹਿੰਦ ਪ੍ਰੈਸ ਦੇ ਵਿੱਚ ਨੌਕਰੀ ਕੀਤੀ ਸੀ। ਵਜ਼ੀਰ ਹਿੰਦ ਜਾਰੀ ਕਿਹਨਾਂ ਕੀਤੀ ਸੀ? ਭਾਈ ਵੀਰ ਸਿੰਘ ਜੀ ਨੇ 1893-94 ਦੇ ਵਿੱਚ। ਇਹ ਤੁਸੀਂ ਦੇਖ ਲੈਣਾ, ਡੇਟ ਕਨਫਰਮ ਕਰ ਲਿਆ ਜੇ। ਵਜ਼ੀਰ ਹਿੰਦ ਪ੍ਰੈਸ ਚਲਾਈ ਭਾਈ ਵੀਰ ਸਿੰਘ ਜੀ ਨੇ। ਪੰਜਾਬੀਅਤ ਦੇ ਕਵੀ ਕਿਹਨੂੰ ਕਿਹਾ ਜਾਂਦਾ ਨੇ? ਪੰਜਾਬੀਅਤ ਦੇ ਕਵੀ ਭਾਈ ਇਹਦੇ ਧਨੀ ਰਾਮ ਚਾਤ੍ਰਿਕ ਨੂੰ। ਪੰਜਾਬੀਅਤ ਦੇ ਕਵੀ, ਪੰਜਾਬੀਅਤ ਦੇ ਕਵੀ, ਪੰਜਾਬੀਅਤ ਦਾ ਕਵੀ ਕੌਣ ਹੈ? ਧਨੀ ਰਾਮ ਚਾਤ੍ਰਿਕ। ਸੰਸਕ੍ਰਿਤਿਕ ਚੇਤਨਾ ਦੇ ਕਵੀ ਧਨੀ ਰਾਮ ਚਾਤ੍ਰਿਕ, ਇਹ ਵੀ ਇੰਪੋਰਟੈਂਟ ਹੈ। ਪੰਜਾਬੀਅਤ ਦੇ ਕਵੀ ਵੀ, ਸੰਸਕ੍ਰਿਤਿਕ ਚੇਤਨਾ ਦੇ ਕਵੀ।
ਸੰਸਕ੍ਰਿਤਿਕ ਚੇਤਨਾ ਦੇ ਕਵੀ। ਫਿਰ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਹੋਰ ਇੰਪੋਰਟੈਂਟ ਦੀ ਗੱਲ, ਜਿਹੜੇ ਕੁਐਸਚਨ ਤੁਹਾਡੇ ਐਗਜ਼ਾਮ ਦੇ ਵਿੱਚ ਬਹੁਤ ਵਾਰ ਪੁੱਛਿਆ ਗਿਆ, ਜਿਵੇਂ ਕਿ ਕਿੱਸਿਆਂ ਨੂੰ ਆਧਾਰ ਬਣਾ ਕੇ ਰਚਨਾਵਾਂ ਦੀ ਸ਼ੁਰੂਆਤ ਕਿਸ ਨੇ ਕੀਤੀ ਸੀ? ਕਿੱਸਿਆਂ ਨੂੰ ਆਧਾਰ ਬਣਾ ਕੇ ਪਹਿਲਾਂ ਪਹਿਲਾਂ ਇਹਨਾਂ ਕਿੱਸਿਆਂ ਦੇ ਵਿੱਚ ਰੂਪ ਦੇ ਵਿੱਚ ਲਿਖਿਆ ਸੀ। ਕਿੱਸਿਆਂ ਨੂੰ ਆਧਾਰ ਬਣਾ ਕੇ ਰਚਨਾਵਾਂ ਸ਼ੁਰੂਆਤ ਕੀਤੀ ਸੀ ਇਹਨਾਂ ਨੇ, ਕਿੱਸਿਆਂ ਨੂੰ ਆਧਾਰ ਬਣਾ ਕੇ, ਧਨੀ ਰਾਮ ਚਾਤ੍ਰਿਕ ਜੀ ਨੇ। ਧਨੀ ਰਾਮ ਚਾਤ੍ਰਿਕ ਨੇ ਧਰਤੀ ਦੇ ਲੋਕਾਂ ਦੀ ਗੱਲ ਪਹਿਲੀ ਵਾਰ, ਫਰਸ਼ਾਂ ਦਾ ਕਵੀ ਇਹਨਾਂ ਨੂੰ ਕਿਹਾ ਜਾਂਦਾ ਇਸੇ ਕਰਕੇ ਹੀ। ਧਰਤੀ ਦੇ ਲੋਕਾਂ ਦੀ ਗੱਲ ਪਹਿਲੀ ਵਾਰ ਕਿਸ ਨੇ ਕੀਤੀ ਸੀ? ਧਨੀ ਰਾਮ ਚਾਤ੍ਰਿਕ। ਕਈ ਪੁਆਇੰਟ ਮੈਂ ਬੋਲ ਦਾਂਗਾ, ਤੁਸੀਂ ਨੋਟ ਡਾਊਨ ਕਰ ਲਿਆ ਜੇ, ਤਾਂ ਜੋ ਟਾਈਮ ਵੱਧ ਨਾ ਲਿਖੇ, ਲਿਖਦੇ ਟਾਈਮ ਵੀਡੀਓ ਲੰਬੀ ਹੋ ਜਾਂਦੀ, ਫਿਰ ਉਹਦੇ ਕਰਕੇ ਜ਼ਿਆਦਾ MB data use ਹੁੰਦਾ, ਜੋ ਕਿ ਮੇਰੇ ਕੋਲ ਇੰਨਾ ਡਾਟਾ ਨਹੀਂ ਹੈ। ਮੇਰੇ ਕੋਲ 4G phone ਹੈ, ਤਾਂ ਇਸ ਕਰਕੇ ਥੋੜ੍ਹਾ ਦਿੱਕਤ ਆ ਰਹੀ ਹੈ। ਲੋਕਾਂ ਦਾ ਸ਼ਾਇਰ ਇਹਨੂੰ ਕਿਹਾ ਜਾਂਦਾ, ਧਰਤੀ ਦਾ ਕਵੀ ਵੀ ਕਹਿ ਦਿੰਦੇ ਨੇ। ਲੋਕਾਂ ਦਾ ਸ਼ਾਇਰ, ਲੋਕਾਂ ਦਾ ਸ਼ਾਇਰ। ਇੱਕ ਹੋਰ ਇਹਨਾਂ ਨੂੰ ਕਹਿ ਦਿੰਦੇ ਨੇ ਧਰਤੀ ਦਾ ਕਵੀ, ਮਤਲਬ ਧਰਤੀ ਦੇ ਲੋਕਾਂ ਦੀ ਗੱਲ ਕੀਤੀ। ਅਰਸ਼ਾਂ ਦਾ ਕਵੀ ਕਿਹਨੂੰ ਕਹਿ ਦਿੰਦੇ ਨੇ? ਇਹ ਤਾਂ ਚਲੋ ਫਰਸ਼ਾਂ ਦਾ ਕਵੀ ਹੋ ਗਿਆ ਨਾ, ਧਰਤੀ ਦਾ ਕਵੀ, ਧਰਤੀ ਦਾ ਕਵੀ ਤੇ ਅਰਸ਼ਾਂ ਦਾ ਕਵੀ, ਅਰਸ਼ਾਂ ਦਾ ਕਵੀ, ਇਹ ਫਰਸ਼ਾਂ ਦਾ ਕਵੀ ਹੈ ਨਾ, ਧਨੀ ਰਾਮ ਚਾਤ੍ਰਿਕ ਫਰਸ਼ਾਂ ਦਾ ਕਵੀ। ਹੁਣ ਇਹਦੀ ਥਾਂ ਤੇ ਆ ਜਾਏਗਾ ਅਰਸ਼ਾਂ ਦਾ ਕਵੀ, ਤਾਂ ਉਹ ਆ ਜਾਏਗਾ ਭਾਈ ਵੀਰ ਸਿੰਘ ਜੀ, ਅਰਸ਼ਾਂ ਦਾ ਕਵੀ ਭਾਈ ਵੀਰ ਸਿੰਘ ਜੀ। ਜਿੱਥੇ ਜਿੱਥੇ ਤੁਹਾਡਾ ਉਲਝਣ ਹੋਏਗੀ ਨਾ, ਉਹ ਆਪਾਂ ਕਲੀਅਰ ਕਰਦੇ ਜਾਵਾਂਗੇ। ਭਾਈ ਵੀਰ ਸਿੰਘ ਜੀ। ਹੁਣ ਫਰਸ਼ਾਂ ਦਾ ਕਵੀ ਧਨੀ ਰਾਮ ਚਾਤ੍ਰਿਕ। ਵਾਰਿਸ ਸ਼ਾਹ ਤੋਂ ਬਾਅਦ ਲੋਕ ਕਵੀ ਹੋਣ ਦਾ ਮਾਣ ਇਹਨਾਂ ਨੂੰ, ਧਨੀ ਰਾਮ ਚਾਤ੍ਰਿਕ ਨੂੰ ਹੀ ਹੈ। ਫਿਰ ਅੱਗੇ ਪੁਆਇੰਟ ਹੈ ਕਵੀ ਦਰਬਾਰਾਂ ਦਾ ਬਾਦਸ਼ਾਹ ਜਾਂ ਸਟੇਜੀ ਕਵੀ ਕਹਿ ਦਿੰਦੇ ਨੇ ਇਹਨਾਂ ਨੂੰ, ਸਟੇਜੀ ਕਵੀ ਧਨੀ ਰਾਮ ਚਾਤ੍ਰਿਕ ਨੂੰ। ਇੱਕ ਇੰਪੋਰਟੈਂਟ ਪੁਆਇੰਟ ਹੈ ਇਹਨਾਂ ਦਾ, ਅਰਸ਼ੀ ਮੰਡਲੀ ਦੀ ਕਵਿਤਾ ਨੂੰ ਧਰਤੀ ਤੇ। ਅਰਸ਼ੀ ਮੰਡਲੀ ਮਤਲਬ ਜਿਵੇਂ ਭਾਈ ਵੀਰ ਸਿੰਘ ਜੀ ਅਰਸ਼ਾਂ ਦਾ ਕਵੀ ਉਹਨਾਂ ਨੂੰ ਕਹਿ ਦਿੰਦਾ, ਉਹ ਅਰਸ਼ਾਂ ਦੀ ਗੱਲਾਂ ਇਹਨਾਂ ਨੇ ਨਹੀਂ ਕੀਤਾ, ਇਹਨਾਂ ਨੇ ਧਰਤੀ ਦੀ ਗੱਲ ਕੀਤੀ, ਧਰਤੀ ਦੇ ਲੋਕਾਂ ਦੀ ਗੱਲ ਕੀਤੀ, ਇਸਤਰੀ ਮਰਦ ਦੇ ਪਿਆਰ ਦੀ ਗੱਲ ਕੀਤੀ। ਇਹ ਧਨੀ ਰਾਮ ਚਾਤ੍ਰਿਕ ਦੀ ਖਾਸੀਅਤ ਸੀ। ਇੱਕ ਹੋਰ ਇਹਨਾਂ ਨੂੰ ਦਰਜਾ ਦਿੱਤਾ ਗਿਆ, ਉਸਤਾਦ ਕਵੀ। ਉਸਤਾਦ ਕਵੀ ਅਜੇ ਤੱਕ ਕਿਸੇ ਨੇ ਨਹੀਂ ਕਿਹਾ ਸੀ ਨਾ, ਇਹਨਾਂ ਨੂੰ ਉਸਤਾਦ ਕਵੀ ਕਹਿ ਦਿੰਦੇ ਨੇ, ਉਸਤਾਦ ਕਵੀ। ਕਵਿਤਾ ਦੇ ਵਿੱਚ ਰਹੱਸਵਾਦੀ, ਅਗਾਂਹਵਧੂ ਕਵਿਤਾਵਾਂ ਲਿਖੀਆਂ ਸੀ, ਸਮਾਜਿਕ ਤੇ ਧਾਰਮਿਕ, ਸਮਾਜਿਕ ਕਵਿਤਾਵਾਂ ਲਿਖੀਆਂ ਸੀ, ਧਾਰਮਿਕ ਕਵਿਤਾਵਾਂ ਲਿਖੀਆਂ ਸੀ। ਜਿਵੇਂ ਕਿ ਧਾਰਮਿਕ ਦੇ ਵਿੱਚ ਇੱਕ ਕਵਿਤਾ ਇਹਨਾਂ ਦੀ ਇੰਪੋਰਟੈਂਟ ਹੈ, ਮੈਨੂੰ ਯਾਦ ਨਹੀਂ ਆ ਰਹੀ, ਜਿਹਦਾ ਨਾਮ ਹੈ ਗੁਰੂ ਰੂਪ ਗ੍ਰੰਥ। ਹਾਂ, ਗੁਰੂ ਰੂਪ ਗ੍ਰੰਥ। ਇੱਕ ਸਮਾਜਿਕ ਕਵਿਤਾ ਇਹਨਾਂ ਲਿਖੀ ਸੀ ਕਿਕਲੀ ਕਲੀਰ, ਇੱਕ ਨਹੀਂ, ਕਿਕਲੀ ਕਲੀਰ, ਇਹਦੇ ਵਿੱਚ ਭ੍ਰਿਸ਼ਟਾਚਾਰ ਦੀ ਗੱਲ ਕੀਤੀ ਸੀ ਕਿਕਲੀ ਕਲੀਰ ਦੇ ਵਿੱਚ। ਹੁਣ ਛੰਦਬੱਧੀ ਕਵਿਤਾ ਵਿੱਚ ਕਵਿਤਾਵਾਂ ਲਿਖੀਆਂ ਸੀ ਇਹਨਾਂ ਨੇ। ਛੰਦਬੱਧੀ ਕਵਿਤਾਵਾਂ, ਛੰਦ ਮੁਕਤ ਕਵੀ ਕਿਹੜਾ ਸੀ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖਣਾ। ਛੰਦ ਮੁਕਤ ਕਵੀ ਜਾਂ ਉਹਨਾਂ ਨੇ ਖੁੱਲ੍ਹੀਆਂ ਕਵਿਤਾਵਾਂ ਲਿਖੀਆਂ ਸੀ, ਕਮੈਂਟ ਬਾਕਸ ਦੇ ਵਿੱਚ ਤੁਸੀਂ ਉੱਤਰ ਦੇਣਾ। ਸਟੇਜੀ ਤੇ ਆਧੁਨਿਕ ਗੁਣ, ਇਹਨਾਂ ਦੇ ਵਿੱਚ ਸਟੇਜੀ ਸੀ ਗੁਣ, ਸਟੇਜੀ ਤੇ ਆਧੁਨਿਕ ਗੁਣ।
ਕਵਿਤਾ ਆਰੰਭ ਕਿੱਸਿਆਂ ਤੋਂ। ਕਵਿਤਾ ਦਾ ਆਰੰਭ ਕਿੱਥੋਂ ਕੀਤਾ ਸੀ? ਕਿੱਸਿਆਂ ਤੋਂ, ਕਿੱਸਿਆਂ ਤੋਂ। ਜਿਵੇਂ ਕਿ ਕਿੱਸੇ ਇਹਨਾਂ ਦੇ ਸੀ, ਇੱਕ ਸੀ ਭਰਤਰੀ ਹਰੀ, ਭਰਥਰੀ ਹਰੀ, ਇਹ ਕਦੋਂ ਆਇਆ ਸੀ? 1905 ਦੇ ਵਿੱਚ। ਇੱਕ ਸੀ ਨਲ ਦਮਯੰਤੀ, ਨਲ ਦਮਯੰਤੀ, ਇਹ ਵੀ ਕਿੱਸੇ ਦੇ ਰੂਪ ਵਿੱਚ ਇਹਨਾਂ ਨੇ ਲਿਖੀ ਸੀ ਕਵਿਤਾ 1906 ਦੇ ਵਿੱਚ। ਧਰਮਵੀਰ, ਧਰਮਵੀਰ, ਧਰਮਵੀਰ 1912, 1912। ਹੁਣ ਕਾਵਿ ਸੰਗ੍ਰਹਿ ਇਹਨਾਂ ਦਾ ਆਪਾਂ ਕਰਦੇ ਹਾਂ ਇੰਪੋਰਟੈਂਟ ਇੰਪੋਰਟੈਂਟ। ਫੁੱਲਾਂ ਦੀ ਟੋਕਰੀ ਪਹਿਲਾ ਕਾਵਿ ਸੰਗ੍ਰਹਿ ਸੀ, ਫੁੱਲਾਂ ਦੀ ਟੋਕਰੀ, ਫੁੱਲਾਂ ਦੀ ਟੋਕਰੀ। ਇੱਥੇ ਮਤਭੇਦ ਹੈ, ਹੁਣ ਆਪਾਂ ਮਤਭੇਦ ਕਲੀਅਰ ਕਰਦੇ ਹਾਂ ਤੁਹਾਡਾ। ਇੱਕ ਸੀ ਚੰਦਨਵਾੜੀ, ਚੰਦਨਵਾੜੀ, ਚੰਦਨਵਾੜੀ 1931 ਦੇ ਵਿੱਚ ਆਈ ਸੀ। ਆਹ ਸੀ ਜਿਹੜੀ ਫੁੱਲਾਂ ਦੀ ਟੋਕਰੀ, ਕੁਝ ਤਾਂ ਇਸ ਨੂੰ ਪਹਿਲਾਂ ਮੰਨਦੇ ਆ, ਜਿਹੜਾ ਕਿਰਪਾਲ ਸਿੰਘ ਕਸੇਲ ਹੈ ਇਹ ਚੰਦਨਵਾੜੀ ਨੂੰ ਪਹਿਲਾ ਕਾਵਿ ਸੰਗ੍ਰਹਿ ਮੰਨਦਾ ਹੈ, ਪਹਿਲਾ ਕਾਵਿ ਸੰਗ੍ਰਹਿ। ਹੁਣ ਜੇ ਫੁੱਲਾਂ ਦੀ ਟੋਕਰੀ ਆਏ ਤਾਂ ਤੁਸੀਂ ਫੁੱਲਾਂ ਦੀ ਟੋਕਰੀ ਲਗਾ ਦੇਣਾ, ਜੇ ਚੰਦਨਵਾੜੀ ਆਏ ਤਾਂ ਚੰਦਨਵਾੜੀ। ਜੇਕਰ ਦੋਨੋਂ ਆਉਂਦੇ ਤਾਂ ਓਬਜੈਕਸ਼ਨ ਲੱਗ ਜਾਏਗਾ, ਜੇ ਉਹਦੇ ਵਿੱਚ ਦੋਨੋਂ ਆਪਸ਼ਨ ਹੋਏ ਤਾਂ ਦੋਨੋਂ ਤੇ ਕਲਿੱਕ ਕਰ ਦੇਣਾ, ਠੀਕ ਹੈ। ਹੁਣ ਕਵਿਤਾ ਦਾ ਸਿਖਰ ਜਦੋਂ ਪੁੱਛਣ, ਕਵਿਤਾ ਦਾ ਸਿਖਰ, ਤਾਂ ਉਹ ਸੀ ਚੰਦਨਵਾੜੀ। ਕਵਿਤਾ ਦਾ ਸਿਖਰ ਕੀ ਹੈ? ਚੰਦਨਵਾੜੀ। ਇੱਥੇ ਤਾਂ ਕਲੀਅਰ ਹੈ ਤੁਹਾਡਾ, ਮੈਂ ਉਮੀਦ ਕਰਦਾ ਕਲੀਅਰ ਹੈ। ਇਹਨਾਂ ਦਾ ਕਾਲ ਜਿਹੜਾ ਸੀ ਬਸਤੀਵਾਦੀ ਕਾਲ ਸੀ ਤੇ ਪਹਿਲੀ ਪੀੜ੍ਹੀ ਸੀ, ਇਹ ਵੀ ਇੰਪੋਰਟੈਂਟ ਹੈ। ਹੁਣ ਆਪਾਂ ਗੱਲ ਕਰਦੇ ਕਵਿਤਾ ਦਾ ਸਿਖਰ ਚੰਦਨਵਾੜੀ ਸੀ। ਇਹਦੇ ਵਿੱਚ ਇੱਕ ਇੰਪੋਰਟੈਂਟ ਕਵਿਤਾ ਹੈ, ਉਹ ਆਪਾਂ ਗੱਲ ਕਰ ਹੀ ਲੈਂਦੇ ਇੱਥੇ, ਰਾਧਾ ਸੰਦੇਸ਼, ਰਾਧਾ ਸੰਦੇਸ਼। ਇਹਦੇ ਵਿੱਚ ਗੋਪੀਆਂ ਦਾ ਪਿਆਰ ਸ਼੍ਰੀ ਕ੍ਰਿਸ਼ਨ ਜੀ ਨੂੰ ਜਿਹੜਾ ਮਿਲਦਾ ਹੈ ਉਹਦੀ ਗੱਲ ਕੀਤੀ, ਕ੍ਰਿਸ਼ਨ ਮਹਾਰਾਜ ਜੀ ਦੀ। ਰਜਿੰਦਰਪਾਲ ਸਿੰਘ ਬਰਾੜ ਕਹਿੰਦੇ ਨੇ ਧਨੀ ਰਾਮ ਚਾਤ੍ਰਿਕ ਨੇ ਆਧੁਨਿਕ ਇਸਤਰੀ ਮਰਦ ਨੂੰ ਦੇ ਪਿਆਰ ਨੂੰ ਚਿੱਤਰਿਆ। ਇਸਤਰੀ ਮਰਦ ਦੇ ਪਿਆਰ ਨੂੰ ਪਹਿਲੀ ਵਾਰ ਕਿਹਨੇ ਚਿੱਤਰਿਆ? ਆਪਣੇ ਧਨੀ ਰਾਮ ਚਾਤ੍ਰਿਕ ਨੇ। ਤਾਂ ਇਹ ਕਿਹਦੀ ਟਿੱਪਣੀ ਹੈ? ਰਜਿੰਦਰਪਾਲ ਸਿੰਘ ਬਰਾੜ। ਕੇਸਰ ਕਿਆਰੀ, ਹੁਣ ਇਹਨਾਂ ਦੀ ਇੱਕ ਰਚਨਾ ਹੈ, ਕਾਵਿ ਸੰਗ੍ਰਹਿ ਸੀ ਕੇਸਰ ਕਿਆਰੀ। ਇਹ ਕਦੋਂ ਆਉਂਦਾ ਹੈ? 1940 ਦੇ ਵਿੱਚ। ਨਵਾਂ ਜਹਾਨ 1942 ਦੇ ਵਿੱਚ। ਨੂਰ ਜਹਾਂ ਬਾਦਸ਼ਾਹ ਬੇਗਮ 1944 ਦੇ ਵਿੱਚ। ਨੂਰ ਜਹਾਂ ਜਹਾਨ ਬਾਦਸ਼ਾਹ ਬੇਗਮ 1944 ਦੇ ਵਿੱਚ। ਤੇ ਗੁਰਮੁਖੀ ਦੇ ਵਿੱਚ ਉਸ ਤੋਂ ਬਾਅਦ, ਇਹ ਤਾਂ ਉਰਦੂ ਦੇ ਵਿੱਚ ਸੀ ਨਾ, ਉਰਦੂ ਵਿੱਚ, ਤੇ ਉਸ ਤੋਂ ਬਾਅਦ ਨੂਰ ਜਹਾਂ ਬਾਦਸ਼ਾਹ ਬੇਗਮ ਹੈ, ਇਹ ਗੁਰਮੁਖੀ ਦੇ ਵਿੱਚ 1953 ਦੇ ਵਿੱਚ ਛਪੀ ਸੀ, ਠੀਕ ਹੈ। ਇੱਥੇ ਤੱਕ ਕਲੀਅਰ।
ਇੱਕ ਸੀ ਅਖੀਰਲੀ ਰਚਨਾ ਇਹਨਾਂ ਦੀ ਜਿਹੜੀ ਧਨੀ ਰਾਮ ਚਾਤ੍ਰਿਕ ਨੇ ਛਾਪੀ ਸੀ, ਉਹ ਕੀ ਹੈ ਉਹਦਾ ਨਾਮ? ਉਹਦਾ ਨਾਮ ਹੈ, ਇਹ ਇੰਪੋਰਟੈਂਟ ਹੈ, ਤੁਹਾਡਾ ਆਇਆ ਹੋਇਆ ਹੈ 2016 ਦੇ ਮਾਸਟਰ ਕੇਡਰ ਵਿੱਚ ਸ਼ਾਇਦ ਜਾਂ ਫਿਰ ਪੇਪਰ ਇਹਦੇ ਵਿੱਚ, ਸੂਫੀ ਖਾਨਾ। ਸੂਫੀ ਖਾਨਾ ਕਦੋਂ ਰਚਨਾ ਆਈ ਸੀ? ਇਸ ਤਰ੍ਹਾਂ ਪ੍ਰਸ਼ਨ ਬਣਿਆ ਸੀ 1950 ਦੇ ਵਿੱਚ। ਇੱਥੋਂ ਹੁੰਦੀ ਤਿਆਰੀ, ਇਹਨੂੰ ਕਹਿੰਦੇ ਤਿਆਰੀ। ਜਦੋਂ ਤੁਸੀਂ ਇਹ ਰਚਨਾ ਇਸ ਤਰ੍ਹਾਂ ਅਖੀਰਲੀ ਰਚਨਾ ਕਦੋਂ ਜਾਂ ਅਖੀਰਲੀ ਰਚਨਾ ਕਿਹੜੀ, ਇਹ ਐਗਜ਼ਾਮ ਦੇ ਵਿੱਚ ਪੁੱਛਦੇ ਆ, ਤੁਸੀਂ ਕਲੀਅਰ ਕਰ ਦਿੰਦੇ ਹੋ, ਤਾਂ ਫਿਰ ਉੱਥੋਂ ਉਹਨੂੰ ਹੀ ਕਹਿੰਦੇ ਨੇ ਤਿਆਰੀ, ਉੱਥੋਂ ਹੀ ਮੈਰਿਟ ਬਣਦੀ। ਹੁਣ ਹਰ ਇੱਕ ਨੂੰ ਪਤਾ ਤਾਂ ਹੈ ਨੂਰ ਜਹਾਂ ਬਾਦਸ਼ਾਹ ਬੇਗਮ ਕਿਹਦੀ ਹੈ ਜ਼ਿਆਦਾਤਰ, ਕੇਸਰ ਕਿਆਰੀ ਕਿਹਦੀ ਰਚਨਾ, ਧਨੀ ਰਾਮ ਚਾਤ੍ਰਿਕ ਦੀ। ਜਦੋਂ ਪੁਆਇੰਟ ਬਣੇਗਾ ਨਾ ਅਖੀਰਲੀ ਰਚਨਾ ਕਿਹੜੀ ਸੀ ਤੇ ਕਦੋਂ ਛਪੀ ਸੀ, ਉੱਥੋਂ ਔਖਾ ਬਣ ਜਾਂਦਾ, ਥੋੜ੍ਹਾ ਡੀਪਲੀ ਕੁਐਸਚਨ ਬਣ ਜਾਂਦਾ ਹੈ। 1950 ਦੇ ਵਿੱਚ ਸੂਫੀ ਖਾਨਾ। ਇਹਨਾਂ ਨੇ ਦੋ ਪ੍ਰਸੰਗ ਲਿਖੇ ਸੀ, ਜਿਵੇਂ ਭਾਈ ਦਿਆਲਾ ਤੇ ਸ਼ਹੀਦਾਂ ਬਾਰੇ, ਇੱਕ ਬਾਬਾ ਦੀਪ ਸਿੰਘ ਜੀ ਬਾਰੇ, ਬਾਬਾ ਦੀਪ ਸਿੰਘ ਜੀ ਬਾਰੇ, ਬਾਬਾ ਦੀਪ ਸਿੰਘ ਜੀ। ਇਹ ਦੋ ਪ੍ਰਸੰਗ ਸੀ, ਇੱਕ ਭਾਈ ਦਿਆਲਾ ਤੇ ਸ਼ਹੀਦਾਂ ਬਾਰੇ, ਇੱਕ ਸੀ ਬਾਬਾ ਦੀਪ ਸਿੰਘ ਜੀ। ਭਾਈ ਦਿਆਲਾ ਤੇ ਸ਼ਹੀਦਾਂ ਬਾਰੇ, ਭਾਈ ਦਿਆਲਾ ਤੇ ਸ਼ਹੀਦਾਂ ਬਾਰੇ, ਇਹ ਇੱਕੋ ਹੀ ਸੀ। ਦੋ ਇਹਨਾਂ ਦੇ ਪ੍ਰਸੰਗ ਸੀ, ਉਹ ਛਪੇ ਸੀ। ਇੱਕ ਸੀ ਇਹਨਾਂ ਦੀ ਰਚਨਾ ਨੂਰ ਜਹਾਂ ਬਾਦਸ਼ਾਹ ਬੇਗਮ। ਇਹ ਪਰੰਪਰਾ ਕਥਾ ਨੂੰ ਨਵੀਨ ਬਿਰਤਾਂਤ, ਜਿਹੜੀ ਪੁਰਾਣੀ ਕਥਾ ਸੀ ਨਾ, ਪ੍ਰਾਚੀਨ ਕਥਾ, ਉਹਨੂੰ ਨਵੀਨ ਨਵਾਂ ਰੂਪ ਦਿੱਤਾ, ਨਵਾਂ ਬਿਰਤਾਂਤ ਦਿੱਤਾ, ਬਿਰਤਾਂਤ। ਮੈਂ ਉਮੀਦ ਕਰਦਾ ਤੁਹਾਨੂੰ ਸਮਝ ਆ ਰਹੀ ਹੈ। ਜੇਕਰ ਨਹੀਂ ਸਮਝ ਆ ਰਹੀ ਜਾਂ ਮੈਂ ਫਾਸਟ ਬੋਲ ਰਿਹਾ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ, ਸਰ ਤੁਸੀਂ ਥੋੜ੍ਹੀ ਫਾਸਟ ਸਪੀਡ ਸੀ ਜਾਂ ਇੱਦਾਂ ਕੁਝ, ਤਾਂ ਮੈਂ ਉਹ ਵੀ ਕਲੀਅਰ ਕਰਾਂਗਾ। ਚੰਦਨਵਾੜੀ ਤੋਂ ਪਹਿਲੀਆਂ ਰਚਨਾਵਾਂ ਵਿੱਚ ਜਿੰਨੇ ਵੀ ਉਹਨਾਂ ਰਚਨਾਵਾਂ ਕੀਤੀਆਂ ਸੀ 1931 ਤੋਂ ਪਹਿਲਾਂ, 1931 ਦੇ ਵਿੱਚ ਸੀ ਨਾ ਚੰਦਨਵਾੜੀ, ਇਹਦੇ ਤੋਂ ਪਹਿਲਾਂ ਤਾਂ ਉਹਦੇ 'ਤੇ ਕੀ ਸੀ? ਕਿੱਸਿਆਂ ਦਾ ਪ੍ਰਭਾਵ ਸੀ, ਕਿੱਸਿਆਂ ਦਾ ਪ੍ਰਭਾਵ, ਕਿੱਸਿਆਂ ਦਾ ਪ੍ਰਭਾਵ। ਜਿਵੇਂ ਆਪਾਂ ਭਰਥਰੀ ਹਰੀ ਕੀਤੀ ਸੀ, ਹੈ ਨਾ, ਨਲ ਦਮਯੰਤੀ ਕੀਤੀ ਸੀ, ਉਹਨਾਂ 'ਤੇ ਕਿੱਸਿਆਂ ਦਾ ਪ੍ਰਭਾਵ ਸੀ। ਸੂਫੀ ਰੰਗਤ ਦਾ ਪ੍ਰਭਾਵ ਸੀ ਇੱਕ ਤਾਂ ਸੂਫੀ ਰੰਗਤ ਦਾ ਪ੍ਰਭਾਵ ਸੀ, ਸੂਫੀ ਰੰਗਤ ਪ੍ਰਭਾਵ। ਇੱਕ ਇਹਨਾਂ 'ਤੇ ਪ੍ਰਭਾਵ ਸੀ ਹਿੰਦੂ ਰਵਾਇਤੀ ਅੰਸ਼, ਹਿੰਦੂ ਰਵਾਇਤੀ ਅੰਸ਼, ਇਹ ਕਵਿਤਾਵਾਂ ਦੇ ਪ੍ਰਭਾਵ ਸੀ। ਆਪਣੇ ਸਮਕਾਲੀ ਕਵੀ ਕਾਲੀਦਾਸ ਗੁਜਰਾਂਵਾਲੀਆ ਵਾਂਗ ਇਹ ਸਦਾਚਾਰਕ ਤੇ ਹਿੰਦਵਾਨੀ ਰੰਗ ਭਰਪੂਰ ਸੀ। ਇਹਨਾਂ ਦਾ ਸਮਕਾਲੀ ਕਵੀ ਕੌਣ ਸੀ? ਕਾਲੀਦਾਸ ਗੁਜਰਾਂਵਾਲੀਆ, ਕਾਲੀਦਾਸ ਗੁਜਰਾਂਵਾਲੀਆ। ਇਹਦੇ ਵਾਂਗ ਨਾ ਇਹਦੇ 'ਤੇ ਸਦਾਚਾਰਕ, ਸਦਾਚਾਰਕ ਕੀ ਹੁੰਦਾ? ਤੁਸੀਂ ਸੁਣਿਆ ਹੀ ਹੋਇਆ, ਇੰਪੋਰਟੈਂਟ ਸ਼ਬਦ ਹੀ ਹੈ। ਸਦਾਚਾਰਕ ਤੇ ਹਿੰਦਵਾਣੀ ਰੰਗ ਭਰਪੂਰ ਸੀ, ਮਤਲਬ ਹਿੰਦੂ ਟਾਈਪ ਦਾ, ਜਿਵੇਂ ਵੇਦਾਂਤੀ ਜਾਂ ਪੁਰਾਣਾ ਜੋ ਪ੍ਰਾਚੀਨ ਸਮੇਂ ਦਾ ਰੰਗ ਭਰਪੂਰ ਸੀ। ਪ੍ਰਾਚੀਨ ਜਿਵੇਂ ਕਿ ਕਿੱਸਿਆਂ ਦੇ ਵਿੱਚ ਹੈ ਨਾ, ਸੂਫੀ ਰੰਗਤ ਦਾ ਪ੍ਰਭਾਵ ਸੀ, ਇਹ ਸਾਰੇ ਆ ਗਏ ਕਾਲੀਦਾਸ ਗੁਜਰਾਂਵਾਲੀਆ ਵਾਂਗ। ਭਾਈ ਵੀਰ ਸਿੰਘ ਤੇ ਪ੍ਰੋਫੈਸਰ ਪੂਰਨ ਸਿੰਘ ਇਹ ਅਧਿਆਤਮਿਕ ਨਹੀਂ ਸੀ, ਅਧਿਆਤਮਿਕ ਨਹੀਂ ਸੀ।
ਉਹ ਅਧਿਆਤਮ ਦੀ ਗੱਲ ਕਰਦੇ ਨੇ, ਪਰ ਅਧਿਆਤਮ ਦੀ ਗੱਲ ਨਹੀਂ ਕਰਦੇ। ਲੌਕਿਕ, ਲੌਕਿਕ 'ਚ ਰਵਾਇਤੀ ਜ਼ਿਆਦਾ ਸੀ, ਲੌਕਿਕ ਕਵੀ ਸੀ। ਲੌਕਿਕ ਕਵੀ ਕਹਿ ਦਿੰਦੇ ਨਾ ਇਹਨੂੰ, ਲੌਕਿਕ ਕਵੀ ਲੋਕਾਂ ਦੀ ਗੱਲ ਕਰਦਾ, ਧਰਤੀ ਦੇ ਲੋਕਾਂ ਦੀ ਗੱਲ ਕਰਦਾ। ਹੁਣ ਇਹਨਾਂ ਦੀ ਇੰਪੋਰਟੈਂਟ ਕਵਿਤਾਵਾਂ ਦੀ ਆਪਾਂ ਗੱਲ ਕਰਾਂਗੇ, ਜਿਵੇਂ ਕਿ ਇੱਕ ਇਹਨਾਂ ਦੀ ਕਵਿਤਾ ਹੈ ਭਗਵਾਨ, ਭਗਵਾਨ ਕਵਿਤਾ ਹੈ। ਇੱਕ ਇਹਨਾਂ ਦੀ ਕਵਿਤਾ ਕਿੱਕਲੀ ਕਲੀਰ, ਕਿੱਕਲੀ ਕਲੀਰ। ਇੱਕ ਕਵਿਤਾ ਇਹਨਾਂ ਦੀ ਵੇਈ ਹੋ ਗਈ ਬੇਈਮਾਨ, ਵੇਈ ਹੋ ਗਈ ਬੇਈਮਾਨ। ਇੱਕ ਕਵਿਤਾ ਗੁਰੂ ਰੂਪ ਗ੍ਰੰਥ, ਰੂਪ ਗ੍ਰੰਥ। ਮੈਂ ਉਮੀਦ ਕਰਦਾ ਇੱਥੇ ਤੱਕ ਸਕਰੀਨ ਵੀ ਦਿਖ ਰਹੀ ਤੇ ਮੇਰੀ ਆਵਾਜ਼ ਵੀ ਤੁਸੀਂ ਸੁਣ ਪਾ ਰਹੇ ਹੋ। ਮੇਲੇ ਵਿੱਚ ਜੱਟ ਇਹਨਾਂ ਦੀ ਕਵਿਤਾ ਇੱਕ, ਮੇਲੇ ਵਿੱਚ ਜੱਟ। ਇੱਕ ਸੀਤਾ ਸੰਦੇਸ਼ ਹੈ, ਸੀਤਾ ਸੰਦੇਸ਼। ਇੰਪੋਰਟੈਂਟ ਕਵਿਤਾ ਦੀ ਆਪਾਂ ਗੱਲ ਕਰਦੇ ਹਾਂ। ਇੱਕ ਸਾਉਣ ਹੈ, ਇੱਕ ਵਿਸਾਖੀ ਹੈ। ਮੈਂ ਵੀ ਹੈਲਪ ਲੈ ਰਿਹਾ ਦੋਸਤੋ, ਮੈਨੂੰ ਸਾਰੇ ਯਾਦ ਤਾਂ ਨਹੀਂ ਹੈਗੀਆਂ, ਪਰ ਫਿਰ ਵੀ ਮੈਂ ਜਿੰਨੀ ਕੋਸ਼ਿਸ਼ ਕਰਦਾ ਪਿਆ ਨਾ, ਤੁਸੀਂ ਇਹ ਸਾਰੇ ਪੁਆਇੰਟ ਯਾਦ ਕਰ ਲੈਣਾ ਤਾਂ ਤੁਹਾਡਾ ਪੇਪਰ ਐਗਜ਼ਾਮ ਦੇ ਵਿੱਚੋਂ ਨੰਬਰ ਵਧੀਆ ਗੇਨ ਕਰ ਸਕਦੇ ਹੋ, ਮੈਰਿਟ ਦੇ ਵਿੱਚ ਆ ਸਕਦੇ ਹੋ। ਭਗਵਾਨ ਕਵਿਤਾ ਨਾ ਜਿਹੜੀ ਇਹਨਾਂ ਦੀ, ਧਨੀ ਰਾਮ ਚਾਤ੍ਰਿਕ ਦੀ, ਇਹਦੇ ਵਿੱਚ ਦੇਸ਼ ਵੰਡ ਦੇ ਸਮੇਂ ਜਿਹੜੇ ਵਾਪਰੇ ਖੂਨੀ ਸਾਕਾ, ਖੂਨੀ ਸਾਕਾ ਜਿਹੜਾ ਵਾਪਰਾ ਸੀ ਨਾ ਦੇਸ਼ ਵੰਡ ਸਮਾਂ, ਜਦ ਦੇਸ਼ ਵੰਡ ਹੋਈ ਸੀ ਉਦੋਂ ਖੂਨੀ ਸਾਕੇ ਹੋਏ ਸੀ ਨਾ, ਉਹਨਾਂ ਦਾ ਜ਼ਿਕਰ ਹੈ। ਤੇ ਇੱਕ ਭਗਵਾਨ ਕ੍ਰਿਸ਼ਨ ਜੀ ਨੂੰ ਦੇਸ਼ ਦੀ ਲਾਜ ਰੱਖਣ ਦੇ ਲਈ ਵੰਗਾਰ ਪਾਈ ਹੈ। ਕਿਹੜੇ ਭਗਵਾਨ ਨੂੰ? ਕ੍ਰਿਸ਼ਨ ਜੀ ਨੂੰ। ਕਿੱਕਲੀ ਕਲੀਰ ਹੈ ਜਿਹੜੀ, ਇਹ ਆਜ਼ਾਦੀ ਤੋਂ ਬਾਅਦ ਵੱਧ ਰਿਹਾ ਜਿਹੜੇ ਭ੍ਰਿਸ਼ਟਾਚਾਰ ਹੈ ਉਹਦੀ ਗੱਲ ਕੀਤੀ। ਕੁਨਬਾ ਪਰਵਰੀ ਦੀ ਗੱਲ ਕੀਤੀ, ਤਾਕਤ ਦੇ ਵਿੱਚ ਆਏ ਲੋਕ ਉਹ ਫਿਰ ਭ੍ਰਿਸ਼ਟਾਚਾਰੀ ਕਰਦੇ ਨੇ, ਇੱਦਾਂ ਦੀ ਕੋਈ ਸਟੋਰੀ ਹੈ। ਵੇਈ ਹੋ ਗਈ ਬੇਈਮਾਨ। ਵੇਈ ਨਦੀ ਜਦੋਂ 1947 ਸੀ ਨਾ, ਵੇਈ ਨਦੀ ਵਿੱਚ ਹੜ੍ਹ ਦੀ ਜ਼ਿਕਰ ਹੈ, ਇਹਨਾਂ ਨੂੰ ਤੁਸੀਂ ਯਾਦ ਰੱਖਣਾ ਬਸ। ਗੁਰੂ ਰੂਪ ਗ੍ਰੰਥ ਹੈ, ਇਹ ਰਚਨਾ ਇਹਨਾਂ ਦੀ ਕਵਿਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਮਹਿਮਾ, ਉਸਤਤ, ਉਹਦੀ ਪ੍ਰਸ਼ੰਸਾ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ, ਗੁਰੂ ਸਾਹਿਬਾਨਾਂ ਦੀ ਜਿਹੜੀ ਦੇਣ ਹੈ ਨਾ, ਉਹਦੀ ਪ੍ਰਸ਼ੰਸਾ ਕੀਤੀ ਹੈ। ਮੇਲੇ ਵਿੱਚ ਜੱਟ ਪੰਜਾਬੀ ਸੱਭਿਆਚਾਰ ਨੂੰ ਇਹਨਾਂ ਰੂਪਮਾਨ ਕੀਤਾ ਹੈ, ਉਹਦਾ ਚਿੱਤਰ ਪੇਸ਼ ਕੀਤਾ ਹੈ ਪੰਜਾਬੀ ਸੱਭਿਆਚਾਰ ਦਾ। ਸੀਤਾ ਸੰਦੇਸ਼ ਹੈ, ਇੱਕ ਸਾਉਣ ਕਵਿਤਾ ਤੇ ਜਿਹੜੀ ਵਿਸਾਖੀ ਹੈ, ਇਹਦੇ ਵਿੱਚ ਵੀ ਸੱਭਿਆਚਾਰ ਹੈ, ਪੰਜਾਬੀ ਸੱਭਿਆਚਾਰ, ਸੱਭਿਆਚਾਰ, ਠੀਕ ਹੈ। ਗੁਰਮੁਖੀ ਲਿਪੀ ਟਾਈਪ ਸੈੱਟ ਤਿਆਰ ਕੀਤਾ ਸੀ ਇਹਨਾਂ ਨੇ, ਪਹਿਲੀ ਵਾਰ ਗੁਰਮੁਖੀ ਲਿਪੀ ਟਾਈਪ ਸੈੱਟ ਤਿਆਰ ਕੀਤਾ ਸੀ। ਹੁਣ ਇਹਨਾਂ ਨੇ ਇੱਕ ਸੁਦਰਸ਼ਨ ਪ੍ਰੈਸ ਸੀ, ਉਹ ਚਲਾਈ ਸੀ ਧਨੀ ਰਾਮ ਚਾਤ੍ਰਿਕ ਨੇ। ਇਹਦੇ ਵਿੱਚ ਇੱਕ ਉਹਨਾਂ ਨੇ ਕਵਿਤਾ ਛਾਪੀ ਸੀ, ਬੁੱਕ ਛਾਪੀ ਸੀ, ਕਿਤਾਬ ਜਿਹੜੀ, ਕਿਤਾਬ ਕਿਹੜੀ ਛਾਪੀ ਸੀ ਇੱਥੇ ਤੱਕ ਮੈਂ ਉਮੀਦ ਕਰਦਾ। ਇੱਕ ਇਹਨਾਂ ਦੀ ਮੈਂ ਸ਼ੁਰੂ ਤੋਂ ਕਲੀਅਰ ਕਰਦਾ, ਦੁਬਾਰਾ ਤੋਂ ਰੈੱਡ ਪੈਨ ਨਾਲ ਕਲੀਅਰ ਕਰਦਾ ਤੁਹਾਡਾ ਇਹ ਡਾਊਟ। ਸੁਦਰਸ਼ਨ ਪ੍ਰੈਸ, ਸੁਦਰਸ਼ਨ ਪ੍ਰੈਸ ਕਦੋਂ ਚਲਾਈ ਸੀ ਧਨੀ ਰਾਮ ਚਾਤ੍ਰਿਕ ਨੇ? 1924 ਦੇ ਵਿੱਚ।
ਇੱਕ ਰਾਈਟਰ ਤੁਸੀਂ ਸੁਣਿਆ ਹੋਣਾ, ਉਹਦੀ ਕਵਿਤਾ ਸੀ ਮੌਲਾ ਬਖਸ਼ ਕੁਸ਼ਤਾ ਸੁਣਿਆ, ਕਵਿਤਾ ਨਹੀਂ, ਉਹਦੀ ਬੁੱਕ ਸੀ ਮੌਲਾ ਬਖਸ਼ ਕੁਸ਼ਤਾ, ਸੁਣਿਆ ਨਾ? ਉਹਦਾ ਬੁੱਕ ਸੀ, ਬੁੱਕ ਦਾ ਨਾਮ ਹੈ ਪੰਜਾਬ ਦੇ ਹੀਰੇ। ਪੰਜਾਬ ਦੇ ਹੀਰੇ। ਇਸ ਬੁੱਕ ਨੂੰ ਇਸੇ ਹੀ ਸੁਦਰਸ਼ਨ ਪ੍ਰੈਸ ਦੇ ਵਿੱਚ ਸੋਧਕ ਤੇ ਪ੍ਰਕਾਸ਼ਕ ਦਾ ਕੰਮ ਕੀਤਾ ਸੀ ਧਨੀ ਰਾਮ ਚਾਤ੍ਰਿਕ ਨੇ। 1924 ਦੇ ਵਿੱਚ ਇਹ ਛਪੀ ਸੀ, ਸੁਦਰਸ਼ਨ ਪ੍ਰੈਸ ਬਣੀ ਸੀ ਤਾਂ ਉਦੋਂ ਇਹ ਕੰਮ ਕਾਰਜ ਹੋਇਆ ਸੀ। 600 ਤੋਂ ਲੈ ਕੇ, ਚਲੋ ਉਹ ਅੱਗੇ ਡੀਪਲੀ ਆਪਾਂ ਨਹੀਂ ਕਰਦੇ, ਇਹਨਾਂ ਤੁਸੀਂ ਯਾਦ ਰੱਖਣਾ ਪੰਜਾਬ ਦੇ ਹੀਰੇ ਕਿਹਦੇ ਵਿੱਚ ਛਪੀ ਸੀ, ਕਿਹੜੀ ਪ੍ਰੈਸ ਦੇ ਵਿੱਚ? ਸੁਦਰਸ਼ਨ ਪ੍ਰੈਸ। ਇਹ ਕਿਹਦੀ ਪ੍ਰੈਸ ਸੀ? ਧਨੀ ਰਾਮ ਚਾਤ੍ਰਿਕ ਦੀ। ਇਹਦੀਆਂ ਕਵਿਤਾਵਾਂ ਦੀ ਤੁਕਾਂ ਮੈਂ ਤੁਹਾਨੂੰ ਭੇਜ ਦਾਂਗਾ। ਜਿਵੇਂ ਰਾਹ ਦਾ ਸੰਦੇਸ਼ ਹੈ, ਉਦੋਂ ਕਾਹਨ ਦੀ ਗੱਲ ਸੁਣਾ ਸਾਨੂੰ, ਕਾਹਨੂੰ ਚਿਣਗ ਚੁਸਤੀਆਂ ਲਾਈਆਂ ਨੀ, ਮਸਾਂ ਮਸਾਂ ਸਨ 18 ਘਾਉ ਲੱਗੇ, ਨਵੀਆਂ ਨਸਤਰਾਂ ਆਣ ਚਲਾਈਆਂ ਨੀ। ਇਸ ਤਰ੍ਹਾਂ ਇਹਨਾਂ ਦੀਆਂ ਸਤਰਾਂ ਨੇ। ਤਾਂ ਇਹ ਇੰਪੋਰਟੈਂਟ ਸੀ ਆਪਣੇ ਧਨੀ ਰਾਮ ਚਾਤ੍ਰਿਕ। ਉਸ ਤੋਂ ਪਹਿਲਾਂ ਆਪਾਂ ਕੀਤੇ ਸੀ ਕਿਹੜੇ? ਭਾਈ ਵੀਰ ਸਿੰਘ ਜੀ, ਫਿਰ ਪ੍ਰੋਫੈਸਰ ਪੂਰਨ ਸਿੰਘ ਜੀ, ਫਿਰ ਇਹ ਆਪਾਂ ਕੀਤੇ ਸੀ ਧਨੀ ਰਾਮ ਚਾਤ੍ਰਿਕ ਜੀ। ਅੱਜ ਜਿਹੜੇ ਜਿਹੜੇ ਇੰਪੋਰਟੈਂਟ ਨੇ, ਤੁਸੀਂ ਸਾਰੇ ਇਹ ਕਰਨੇ ਨੇ। ਹੁਣ ਆਪਾਂ ਇਹਨਾਂ ਦੀ ਗੱਲ ਕਰਦੇ ਕਿ ਕਿੱਕਲੀ ਕਲੇਰ ਦੀ ਜਿਹੜੀ ਕਵਿਤਾ ਹੈ ਉਹ ਇੰਪੋਰਟੈਂਟ ਹੈ, ਉਹ ਤੁਕਾਂ ਤੁਸੀਂ ਯਾਦ ਰੱਖਣੀਆਂ ਹੀ ਰੱਖਣੀਆਂ ਨੇ। ਕੋਈ ਜਿਵੇਂ ਇਹਦੇ ਵਿੱਚ ਲਾਈਨਾਂ ਨੇ, ਮੈਂ ਪੜ੍ਹ ਦਿੰਦਾ। ਕੋਈ ਚਾਚੇ ਦਾ ਜਵਾਈ, ਕੋਈ ਮਾਮੇ ਦਾ ਜਵਾਈ, ਕੋਈ ਸਾਂਢੂ ਦਾ ਸਾਲਾ, ਸਾਂਭੀ ਜਾਂਦੇ ਠੇਕੇ ਸਾਰੇ, ਆਪੋ ਬੈਠੇ ਰਹਿਣ ਕਿਨਾਰਾ। ਮਤਲਬ ਆਪਣੇ ਆਪ ਦੇ ਬਾਰੇ ਹੀ ਕੀਤੀ ਜਾਂਦੇ ਨੇ ਸਾਰੇ, ਆਪ ਦੇ ਨੂੰ ਹੀ ਕੁਨਬਾ ਪਰਵਰੀ ਦੇ ਕੇ ਆਪ ਦੇ ਨੂੰ ਹੀ ਅੱਗੇ ਲਿਜਾਇਆ ਜਾ ਰਿਹਾ ਹੈ। ਇੱਕ ਉਹ ਇਹਨਾਂ ਦੀ ਹੈਗੀ ਹੈ ਕਵਿਤਾ ਮੇਲੇ ਵਿੱਚ ਜੱਟ, ਤੂੜੀ ਤੰਦ ਸਾਂਭ ਹਾੜੀ ਵੇਚ ਵੱਟ ਕੇ, ਲੰਬੜਾਂ ਤੇ ਸ਼ਾਹਾਂ ਦੇ ਹਿਸਾਬ ਕੱਟ ਕੇ, ਕੱਛੇ ਮਾਰ ਵੰਝਲੀ ਆਨੰਦ ਛਾ ਗਿਆ, ਮਾਰਦੇ ਦਮਾਮੇ ਜੱਟ ਮੇਲੇ ਆ ਗਿਆ। ਇਸ ਤਰ੍ਹਾਂ ਦੀਆਂ ਰਚਨਾਵਾਂ ਨੇ ਧਨੀ ਰਾਮ ਚਾਤ੍ਰਿਕ ਦੀਆਂ। ਉਹ ਮੈਂ ਤੁਕਾਂ ਤੁਹਾਨੂੰ ਭੇਜ ਦਾਂਗਾ ਕੰਟੈਕਟ ਦੇ ਵਿੱਚ ਕਰਕੇ ਜਾਂ ਐਡ ਕਰਕੇ, ਤੁਸੀਂ ਕਮੈਂਟ ਬਾਕਸ ਵਿੱਚ ਲਿਖ ਦਿਆ ਜੇ। ਜੇਕਰ ਤੁਹਾਨੂੰ ਅੱਜ ਦਾ ਵੀਡੀਓ ਪਸੰਦ ਆਇਆ ਤਾਂ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਜ਼ਰੂਰ। ਜਿਹੜੇ ਵੀ ਪੰਜਾਬੀ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਬਹੁਤ ਹੀ ਲਾਹੇਵੰਦ ਰਹੇਗਾ ਇਹ ਚੈਨਲ। ਤੇ ਜੇਕਰ ਕੋਈ ਕਮੀ ਪੇਸ਼ੀ ਲੱਗ ਰਹੀ ਹੈ ਵੀਡੀਓ ਦੇ ਵਿੱਚ, ਸਕਰੀਨ ਦੀ ਜਾਂ ਕੁਆਲਿਟੀ ਵੀਡੀਓ ਦੀ ਜਾਂ ਵੌਇਸ ਦੇ ਵਿੱਚ, ਤਾਂ ਉਹ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ ਕਮੈਂਟ ਬਾਕਸ ਦੇ ਵਿੱਚ। Thanks for watching this video. Thank you. ਧੰਨਵਾਦ।